ਦਰਅਸਲ ਬੀਤੀ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਵੇਖੀ ਗਈ। ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਿਆ। ਇੱਕ ਧੜੇ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਕਰਦੇ ਨਜ਼ਰ ਆਏ, ਜਿਸ 'ਚ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਮਲੂਕਾ, ਬੀਬਾ ਜਗੀਰ ਕੌਰ ਅਤੇ ਹੋਰ ਬੜੇ ਆਗੂ ਪ੍ਰਵਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਸੁਰਜੀਤ ਸਿੰਘ ਰੱਖੜਾ ਕਰਦੇ ਨਜ਼ਰ ਆਏ। ਉਹਨਾਂ ਨੇ ਪ੍ਰਧਾਨ ਨੂੰ, ਜਿਹੜੀ ਕਿ ਸੁਖਬੀਰ ਬਾਦਲ ਨੂੰ, ਪਰਾਂ ਹੋਣ ਲਈ ਵੀ ਕਹਿ ਦਿੱਤਾ। ਹੁਣ ਸਵਾਲ ਇਹ ਹੈ ਕਿ ਸੁਖਬੀਰ ਬਾਦਲ ਨੇ ਇਲਜ਼ਾਮ ਲਾਇਆ ਕਿ ਇਹ ਸਾਰਾ ਕੁਝ ਬੀਜੇਪੀ ਕਰਵਾ ਰਹੀ ਹੈ, ਭਾਰਤੀ ਜਨਤਾ ਪਾਰਟੀ ਇਹ ਸਾਰਾ ਕੁਝ ਕਰਵਾ ਰਹੀ ਹੈ। ਸੁਖਬੀਰ ਬਾਦਲ, ਮੈਂ ਨਿੱਜੀ ਤੌਰ ਤੇ ਮੰਨਦਾ ਕਿ ਉਹਨਾਂ ਨੂੰ ਸਟੈਪ ਡਾਊਨ ਜਿਹੜਾ ਦੋ ਹਜ਼ਾਰ ਬਾਈ 'ਚ ਹੀ ਕਰ ਜਾਣਾ ਚਾਹੀਦਾ ਸੀ, ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਸੀ ਤੇ ਇਹ ਨੌਬਤ ਅੱਜ ਆਉਂਦੀ ਨਾ। ਚਲੋ ਖੈਰ, ਸੁਖਬੀਰ ਬਾਦਲ ਦਾ ਇਹ ਤਰਕ ਹੈ ਕਿ ਬੀਜੇਪੀ ਕਰਾ ਰਹੀ ਹੈ। ਆਪਾਂ ਇਹਦੀ ਥੋੜੀ ਪੁਣਛਾਣ ਕਰਦੇ ਹਾਂ ਕਿ ਵਾਕਈ ਕੀ ਇਵੇਂ ਆ। ਪਹਿਲਾਂ ਆਪਾਂ ਨਜ਼ਰ ਮਾਰ ਲੈਂਦੇ ਹਾਂ ਜਿਹੜੇ ਆਗੂ ਇਕੱਠੇ ਹੋਏ ਆ ਉਹਨਾਂ ਦੇ ਪਿਛਲੇ ਕੁਝ ਸਮੇਂ ਦੇ ਸਿਆਸੀ ਰੁਝਾਨਾਂ ਦੇ ਬਾਰੇ। ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਦੀ ਨੂੰਹ ਨੇ ਬੀਜੇਪੀ ਦੀ ਟਿਕਟ ਦੇ ਉੱਤੇ ਚੋਣਾਂ ਲੜੀਆਂ ਨੇ। ਸਿਕੰਦਰ ਸਿੰਘ ਮਲੂਕਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਾਲ ਜਾਣ ਲਈ ਜਿਹੜੇ ਪੱਬਾ ਭਾਰ ਸੀ, ਹਰ ਸਮੇਂ ਉਹਨਾਂ ਨੇ ਖੁੱਲ੍ਹ ਕੇ ਬਗਾਵਤ ਕੀਤੀ। ਦੂਜੇ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਦੇ ਆਪ ਬੀਜੇਪੀ 'ਚ ਜਾਣ ਦੀਆਂ ਚਰਚਾਵਾਂ ਸੀ, ਪਰ ਉਹਨਾਂ ਨੇ ਨਾ ਕਰਤੀ, ਪਰ ਉਹਨਾਂ ਨੇ ਨਾ ਕਰਤੀ, ਚਰਚਾਵਾਂ ਹਜੇ ਵੀ ਨਹੀਂ ਸੀ ਰੁਕੀਆਂ ਤੇ ਉਹ ਨਹੀਂ ਗਏ। ਤੇ ਉਹ ਦੂਜੇ ਉਹ ਆਗੂ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜਾ ਬੀਜੇਪੀ ਨਾਲ ਗੱਠਜੋੜ ਦੀ ਗੱਲ ਕਬੂਲੀ ਸੀ ਕਿ ਗੱਠਜੋੜ ਹੋਵੇਗਾ, ਗੱਠਜੋੜ ਦੇ ਲਈ ਸਾਜ਼ਗਾਰ ਮਾਹੌਲ ਚੱਲ ਰਿਹਾ, ਗੱਲਬਾਤ ਚੱਲ ਰਹੀ ਹੈ ਤੇ ਗੱਠਜੋੜ ਹੋਣਾ ਵੀ ਚਾਹੀਦਾ ਹੈ। ਤੀਜੇ ਪ੍ਰੇਮ ਸਿੰਘ ਚੰਦੂਮਾਜਰਾ, ਇਹ ਬੀਜੇਪੀ ਦੇ ਨਾਲ ਇਹਨਾਂ ਦੇ ਸਬੰਧ ਨੇ, ਇਹਨਾਂ ਦੀਆਂ ਲਿਹਾਜ਼ਾਂ ਨੇ ਤੇ ਇਹ ਵੀ ਉਹ ਆਗੂ ਨੇ ਜਿਹੜੇ ਲਗਾਤਾਰ ਕਹਿੰਦੇ ਰਹੇ ਕਿ ਬੀਜੇਪੀ ਨਾਲ ਗੱਠਜੋੜ ਹੋਣਾ। ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਚਰਚਾ ਸੀ ਕਿ ਇਹ ਬੀਜੇਪੀ 'ਚ ਜਾ ਸਕਦੇ ਨੇ, ਪਰ ਉਹ ਨਹੀਂ ਗਏ। ਪਰ ਉਹਨਾਂ ਦੀਆਂ ਨਜ਼ਦੀਕੀਆਂ ਬੀਜੇਪੀ ਦੇ ਆਗੂਆਂ ਨਾਲ ਲੁਕੀਆਂ ਹੋਈਆਂ ਨਹੀਂ। ਤੀਜੇ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ ਜਦੋਂ ਅਕਾਲੀ ਦਲ ਸੰਯੁਕਤ ਬਣਾਇਆ ਤਾਂ ਉਹਦਾ ਗੱਠਜੋੜ ਬੀਜੇਪੀ ਦੇ ਨਾਲ ਕੀਤਾ, ਉਹਦਾ ਗੱਠਜੋੜ ਬੀਜੇਪੀ ਦੇ ਨਾਲ ਕੀਤਾ। ਬੀਜੇਪੀ ਦੇ ਨਾਲ ਪਰਮਿੰਦਰ ਸਿੰਘ ਦੇ ਸਹੁਰਾ ਪਰਿਵਾਰ ਦੀਆਂ ਬਹੁਤ ਨਜ਼ਦੀਕੀਆਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀਆਂ ਬਹੁਤ ਨਜ਼ਦੀਕੀਆਂ ਨੇ, ਇਹ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ ਹਨ। ਬੀਬਾ ਜਗੀਰ ਕੌਰ, ਜਿਨ੍ਹਾਂ ਨੇ ਜਲੰਧਰ ਦੀ ਉਪ ਚੋਣ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਦਿੱਤਾ। ਇਹ ਉਹ ਪੰਜ ਚਾਰ ਆਗੂ ਨੇ, ਕਰੀਮ ਆਗੂ ਨੇ ਜਿਹੜੇ ਇਸ ਧੜੇ ਦੀ ਅਗਵਾਈ ਕਰ ਰਹੇ ਨੇ। ਇਹਨਾਂ ਦੇ ਬੀਜੇਪੀ ਦੇ ਨਾਲ ਸਬੰਧ ਸਟੈਬਲਿਸ਼ ਹੁੰਦੇ ਨੇ, ਸ਼ਰੇਆਮ ਹੁੰਦੇ ਨੇ, ਨੰਗੇ ਚਿੱਟੇ ਹੁੰਦੇ ਨੇ। ਅਕਾਲੀ ਦਲ ਦਾ ਜਿਹੜਾ ਸੰਕਟ ਹੈ, ਮੈਂ ਉਹਨੂੰ ਕਿਸੇ ਹੋਰ ਨਜ਼ਰੀਏ ਦੇ ਨਾਲ ਦੇਖਦਾ ਹਾਂ। ਮੈਂ ਇਹ ਮੰਨਦਾ ਕਿ ਅਕਾਲੀ ਦਲ ਨੂੰ ਇਸ ਵੇਲੇ ਬੜੀ ਡੂੰਘਾਈ ਦੇ ਨਾਲ ਚੀਜ਼ਾਂ ਨੂੰ ਵਾਚਣ ਦੀ ਲੋੜ ਸੀ। ਤਲਵਾਰਾਂ ਤਾਂ ਖਿੱਚੀਆਂ ਗਈਆਂ ਨੇ, ਅਕਾਲੀ ਦਲ ਦਾ ਕਲੇਸ਼ ਤਾਂ ਸਿਖਰ ਤੇ ਚਲੇ ਗਿਆ ਆ। ਸੁਖਬੀਰ ਸਿੰਘ ਬਾਦਲ ਤੋਂ ਬੱਜਰ ਗਲਤੀਆਂ ਬਤੌਰ ਪ੍ਰਧਾਨ ਹੋਈਆਂ ਨੇ, ਪਰ ਜਿਹੜੇ ਇਹ ਆਗੂ ਨੇ, ਜਿਹੜੀ ਗੱਲ ਸੁਖਬੀਰ ਬਾਦਲ ਕਹਿੰਦੇ ਨੇ ਕਿ ਇਹ ਆਗੂਆਂ ਨੂੰ ਬੀਜੇਪੀ ਹੱਲਾਸ਼ੇਰੀ ਦੇ ਰਹੀ ਹੈ, ਅਕਾਲੀ ਦਲ 'ਚ ਬੀਜੇਪੀ ਫੁੱਟ ਪਵਾ ਰਹੀ ਹੈ। ਇਹ ਗੱਲ ਤੋਂ ਇਨਕਾਰ ਸਿੱਧੇ ਤੇ ਸਾਦੇ ਸ਼ਬਦਾਂ 'ਚ ਨਹੀਂ ਕੀਤਾ ਜਾ ਸਕਦਾ। ਮੈਂ ਤੁਹਾਨੂੰ ਹਲਕੇ ਹਲਕੇ ਇਹਨਾਂ ਦੇ ਬਹੁਤ ਜਿਹੜੇ ਓਪਨ ਐਂਡ ਸ਼ੱਟ ਰਿਲੇਸ਼ਨ ਨੇ ਬੀਜੇਪੀ ਦੇ ਨਾਲ ਸੰਬੰਧ ਨੇਗੇ, ਉਹ ਉਜਾਗਰ ਕੀਤੇ ਨੇ। ਇਹਦੇ ਅੰਦਰ ਤਾਂ ਡੀਪਲੀ ਬਹੁਤ ਕੁਝ ਵਾਪਰਦਾ। ਸਿਕੰਦਰ ਸਿੰਘ ਮਲੂਕਾ ਦੀ ਨੂੰਹ ਚਲੇਗੀ ਬੀਜੇਪੀ 'ਚ, ਟਿਕਟ ਲੈ ਲਈ, ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਚੋਣ ਲੜ ਲਈ, ਵਕਾਰੀ ਸੀਟ ਸੀ ਅਕਾਲੀ ਦਲ ਦੀ। ਪ੍ਰੇਮ ਸਿੰਘ ਚੰਦੂ ਮਾਜਰਾ ਸੇਮ ਪੇਜ, ਫਿਰ ਬੀਬਾ ਜਗੀਰ ਕੌਰ ਤੁਹਾਨੂੰ ਉਹ ਵੀ ਦੱਸ ਚੁੱਕੇ ਆ, ਫਿਰ ਸੁਰਜੀਤ ਸਿੰਘ ਰੱਖੜਾ ਤੁਹਾਨੂੰ ਮੈਂ ਉਹ ਵੀ ਦੱਸਤਾ, ਤੇ ਗੱਲ ਇਹ ਹੈ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਤੁਹਾਨੂੰ ਦੱਸਤਾ। ਗੱਲ ਇਹ ਹੈ ਕਿ ਫਿਰ ਸੁਖਬੀਰ ਸਿੰਘ ਬਾਦਲ ਦੀ ਗੱਲ 'ਚ ਵਜਨ ਤਾਂ ਹੈ। ਬੇਸ਼ੱਕ ਇਹ ਆਗੂ ਕਹਿਣ ਕਿ ਅਕਾਲੀ ਦਲ ਦੀ ਮੁੜ ਸੁਰਜੀਤਗੀ ਲਈ ਕੰਮ ਕਰ ਰਹੇ ਹਾਂ, ਅਕਾਲੀ ਦਲ ਨੂੰ ਮੁੜ ਪੰਥਕ ਲੀਹਾਂ ਤੇ ਲਿਆਉਣ ਦੀ ਗੱਲ ਕਰ ਰਹੇ ਹਾਂ, ਪਰ ਇਹਨਾਂ ਦਾ ਕਿਰਦਾਰ ਤਾਂ ਮਸ਼ਕੂਕ ਹੈ ਨਾ, ਇਹਨਾਂ ਦੇ ਕਿਰਦਾਰ ਤੇ ਤਾਂ ਪ੍ਰਸ਼ਨ ਚਿੰਨ੍ਹ ਹੈ। ਸਿਆਸੀ ਕਿਰਦਾਰ ਤੇ, ਮੈਂ ਨਿੱਜੀ ਕਿਰਦਾਰ ਦੀ ਗੱਲ ਨਹੀਂ ਕਰ ਰਿਹਾ, ਸਿਆਸੀ ਕਿਰਦਾਰ ਦੇ ਉੱਤੇ ਤਾਂ ਪ੍ਰਸ਼ਨ ਚਿੰਨ੍ਹ ਹੈ ਹੀ ਹੈ ਨਾ ਕਿ ਵਾਕਈ ਕੀ ਇਦਾਂ ਹੈ, ਕੀ ਐਵੇਂ ਹੋ ਸਕਦਾ ਹੈ ਕਿ ਬੀਜੇਪੀ ਕਰਾ ਰਹੀ ਹੋਵੇ। ਦੇਖੋ, ਬੀਜੇਪੀ ਦਾ ਕਿਰਦਾਰ ਵੀ ਐਵੇਂ ਦਾ। ਬੀਜੇਪੀ ਨੇ ਬਿਹਾਰ ਦੀਆਂ ਵੀਹ ਸੌ ਵੀਹ ਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀ ਕੀਤਾ? ਬੀਜੇਪੀ ਨੇ ਐਨਡੀਏ ਚੋਂ ਬਾਹਰ ਕੱਢ ਦਿੱਤਾ ਜਾਂ ਬਾਹਰ ਹੋ ਗਏ ਵਿਦ ਪਲੈਨਿੰਗ। ਰਾਜਨੀਤਿਕ ਰਾਜਨੀਤੀ ਨੂੰ ਸਮਝਣ ਵਾਲੇ, ਸਿਆਸਤ ਨੂੰ ਸਮਝਣ ਵਾਲੇ ਲੋਕ ਇਹੀ ਮੰਨਦੇ ਆ ਕਿ ਲੋਕ ਜਨ ਸ਼ਕਤੀ ਪਾਰਟੀ, ਜੋ ਕਿ ਸਵਰਗਵਾਸੀ ਰਾਮਲਾਲ ਪਾਸਵਾਨ ਦੀ ਜਿਹੜੀ ਪਾਰਟੀ ਸੀਗੀ, ਉਹਨਾਂ ਦੀ ਪਾਰਟੀ ਸੀ, ਉਹਨਾਂ ਦੇ ਪੁੱਤਰ ਇਸ ਸਮੇਂ ਉਸ ਪਾਰਟੀ ਦੀ ਕਮਾਂਡ ਕਰ ਰਹੇ ਸੀ, ਉਹਨੂੰ ਬਾਹਰ ਕੱਢ ਦਿੱਤਾ ਗਿਆ। ਚਿਰਾਗ ਪਾਸਵਾਨ ਨੇ ਕਿਹਾ ਕਿ ਨਿਤੀਸ਼ ਕੁਮਾਰ ਨੇ ਕਰਪਸ਼ਨ ਕੀਤੀ ਹੈ, ਇਹ ਹੈ ਉਹ ਹੈ, ਨਿਤੀਸ਼ ਕੁਮਾਰ ਨੂੰ ਦੁਬਾਰਾ ਮੁੱਖ ਮੰਤਰੀ ਨਹੀਂ ਬਣਾਉਣਾ, ਮੇਰੀ ਤੇ ਮੇਰੇ ਸੀਨੇ 'ਚ ਤਾਂ ਨਰਿੰਦਰ ਮੋਦੀ ਵਸਦੇ ਆ। ਬੀਜੇਪੀ ਜੇਡੀਯੂ ਇਕੱਠੇ ਅਲਾਇੰਸ ਚੋਣ ਲੜ ਰਹੇ ਨੇ, ਚਿਰਾਗ ਪਾਸਵਾਨ ਬਾਹਰ ਜਾ ਕੇ ਚੋਣ ਲੜ ਰਹੇ ਨੇ। ਚਿਰਾਗ ਪਾਸਵਾਨ ਬੀਜੇਪੀ ਦੇ ਉਮੀਦਵਾਰਾਂ ਦੇ ਖਿਲਾਫ ਆਪਣੇ ਉਮੀਦਵਾਰ ਨਹੀਂ ਦਿੰਦੇ ਤੇ ਜਨਤਾ ਦਲ ਯੂਨਾਈਟਿਡ ਜਾਣੀ ਕਿ ਨਿਤੀਸ਼ ਕੁਮਾਰ ਦੀ ਪਾਰਟੀ ਦੇ ਸਾਰੇ ਉਮੀਦਵਾਰਾਂ ਦੇ ਖਿਲਾਫ ਉਮੀਦਵਾਰ ਉਤਾਰ ਦਿੰਦੇ ਆ। ਇਹਦਾ ਨਤੀਜਾ ਕੀ ਹੁੰਦਾ ਹੈ ਕਿ ਜਨਤਾ ਦਲ ਯੂ ਜਿਹੜੀ ਹੈ ਨਿਤੀਸ਼ ਕੁਮਾਰ ਦੀ ਪਾਰਟੀ ਉਹ ਨੱਬੇ ਤੋਂ ਪੰਤਾਲੀ ਸੀਟਾਂ ਤੇ ਆ ਜਾਂਦੀ ਆ। ਉਸ ਤੋਂ ਬਾਅਦ ਫਿਰ ਗੇਮ ਚੱਲਦੀ ਹੈ। ਪਸ਼ੂਪਤੀ ਪਾਰਸ ਜੋ ਕਿ ਰਾਮਲਾਲ ਪਾਸਵਾਨ ਦੇ, ਮਾਫ ਕਰਨਾ, ਰਾਮ ਰਾਮਲਾਸ ਪਾਸਵਾਨ ਦੇ ਵੱਡੇ ਭਰਾ ਨੇ, ਉਹਨਾਂ ਨੂੰ, ਮਾਫ ਕਰਨਾ, ਛੋਟੇ ਭਰਾ ਨੇ, ਉਹਨਾਂ ਨੂੰ ਕੇਂਦਰੀ ਕੈਬਨਿਟ ਦੇ ਵਿਸਤਾਰ ਦੇ ਵਿੱਚ ਮੰਤਰੀ ਬਣਾ ਲਿਆ ਜਾਂਦਾ ਆ ਲੋਕ ਜਨ ਸ਼ਕਤੀ ਪਾਰਟੀ ਦੇ ਕੋਟੇ 'ਚੋਂ। ਚਿਰਾਗ ਪਾਸਵਾਨ ਨੂੰ ਬਣਾਇਆ ਨਹੀਂ ਜਾਂਦਾ, ਉਹਨਾਂ ਦਾ ਜਿਹੜਾ ਸੰਸਦੀ ਦਲ ਨੂੰ ਤੋੜ ਦਿੱਤਾ ਜਾਂਦਾ, ਚਿਰਾਗ ਪਾਸਵਾਨ ਤੋਂ ਬੰਗਲਾ ਵੀ ਖਾਲੀ ਕਰਾ ਲਿਆ। ਬੀਜੇਪੀ ਸਿਆਸੀ ਤਿਕੜਮਾਂ, ਗਿਰੀਆਂ ਹੋਈਆਂ ਤਿਕੜਮਾਂ, ਜਿਹੜੀਆਂ ਤਿਕੜਮਬਾਜ਼ੀਆਂ ਸਿਆਸੀ ਲੋਕਤਾਂਤਰਿਕ ਜਮਹੂਰੀ ਕਦਰਾਂ ਕੀਮਤਾਂ, ਵੈਲਿਊਜ਼, ਡੈਮੋਕ੍ਰੈਟਿਕ ਵੈਲਿਊਜ਼ ਦੇ ਲਈ ਘਾਤਕ ਨੇ, ਉਹ ਕਰਦੀ ਆਈ ਹੈ। ਤਾਂ ਪੰਜਾਬ ਦੇ ਵਿੱਚ ਇਹ ਹੋਣਾ ਸੁਭਾਵਿਕ ਸੀ। ਫਿਰ ਤੁਸੀਂ ਤੁਸੀਂ ਇਹ ਦੇਖ ਲਓ, ਸ਼ਿਵ ਸੈਨਾ, ਐਨਸੀਪੀ ਤੋੜੀਆਂ ਬੀਜੇਪੀ ਨੇ, ਸ਼ਰੇਆਮ ਤੋੜੀਆਂ, ਕਹਿ ਕੇ ਤੋੜੀਆਂ।
ਬੜੇ ਕਹਿ ਲਈਏ ਗੰਦੇ ਤਰੀਕੇ ਦੇ ਨਾਲ ਤੋੜੀਆਂ, ਚੱਲਦੀਆਂ ਹੋਈਆਂ ਸਰਕਾਰਾਂ ਡੇਗਣ ਦੀ ਕੋਸ਼ਿਸ਼ ਕਰੀ। ਚਰਚਾ ਤਾਂ ਇਹ ਵੀ ਨੇ ਕਿ ਉਹ ਜਨਤਾ ਦਲ ਯੂਨਾਈਟਿਡ ਨੂੰ ਵੀ ਤੋੜਨ ਦੀ ਗੱਲ ਕਰ ਰਹੀ ਹੈ, ਤਾਂ ਫਿਰ ਅਕਾਲੀ ਦਲ ਨੂੰ ਕਿਉਂ ਨਹੀਂ ਤੋੜ ਸਕਦੀ? ਸੁਖਬੀਰ ਸਿੰਘ ਬਾਦਲ ਦਾ ਇਹ ਇਲਜ਼ਾਮ ਨੂੰ ਇਹ ਕਹਿ ਕੇ ਕਹਿ ਦੇਣਾ ਕਿ ਵੀ ਇਹ ਲੋਕ ਸੁਖਬੀਰ ਬਾਦਲ ਦਾ ਵਿਰੋਧ ਕਰ ਰਹੇ ਸੀ, ਇਸ ਕਰਕੇ ਸੁਖਬੀਰ ਬਾਦਲ ਨੇ ਇਹ ਇਲਜ਼ਾਮ ਲਾਤਾ, ਸ਼ਾਇਦ ਲਾਇਆ ਹੋਵੇ, ਪਰ ਜੋ ਜਿਹੜੇ ਸਥਿਤੀਆਂ ਦੇ ਹਿਸਾਬ ਦੇ ਨਾਲ ਸਬੂਤ ਇਕੱਠੇ ਹੋ ਰਿਹਾ, ਸੀਕੁਐਂਸਸ ਐਵੀਡੈਂਸ ਬਣ ਰਹੇ ਨੇ, ਉਹ ਇਹ ਗੱਲ ਹੁੱਬ ਕੇ ਕਹਿ ਰਹੇ ਹੈ ਕਿ ਇਹਦੇ ਪਿੱਛੇ ਬੀਜੇਪੀ ਦਾ ਕਿਤੇ ਨਾ ਕਿਤੇ ਹੱਥ ਹੈਗਾ ਹੈ। ਮੈਂ ਨਿੱਜੀ ਤੌਰ ਤੇ ਇਹ ਗੱਲ ਨੂੰ ਇੰਡੋਰਸ ਕਰਦਾ, ਮੰਨਦਾ ਆ ਕਿ ਬੀਜੇਪੀ ਇਸ ਚੀਜ਼ ਨੂੰ ਹਵਾ ਦੇ ਰਹੀ ਹੈ। ਮੰਨ ਲਓ ਚੰਗਿਆੜੀ ਤਾਂ ਸੁਲਗ ਰਹੀ ਸੀ, ਇਸ ਨੂੰ ਅੱਗ ਬਣਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਅੰਦਰ ਖਾਤੇ ਕਰਦੀ ਹੋਈ ਨਜ਼ਰ ਆਉਂਦੀ ਹੈ। ਇਹ ਇਹਨਾਂ ਆਗੂਆਂ ਦੇ ਜਿਹੜੇ ਆਗੂ, ਦੇਖੋ ਸੁਰਜੀਤ ਸਿੰਘ ਰੱਖੜਾ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਸੀ। ਸੁਰਜੀਤ ਸਿੰਘ ਰੱਖੜਾ ਕੋਈ ਪੋਲੀਟੀਸ਼ੀਅਨ ਨਹੀਂ ਸੀਗੇ, ਕਾਰੋਬਾਰੀ ਬੰਦੇ ਸੀ, ਉਹਨਾਂ ਦਾ ਉਹਨਾਂ ਦਾ ਅੱਜ ਵੀ ਕਾਰੋਬਾਰ ਆ, ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਸੀ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਾਰੋਬਾਰੀ ਲੋਕ ਹੁੰਦੇ ਆ, ਸਿਆਸਤ ਚ ਆਉਂਦੇ ਆ, ਇਹਨਾਂ ਦੀਆਂ ਕੋਈ ਵੀ ਰਾਜਨੀਤਿਕ ਸਿਧਾਂਤ ਨਹੀਂ ਹੁੰਦਾ, ਇਹ ਗੱਲ ਤੁਸੀਂ ਪੱਲੇ ਬੰਨ੍ਹ ਲਓ। ਸਿਕੰਦਰ ਸਿੰਘ ਮਲੂਕਾ, ਜਿੰਨੀ ਕੁ ਮੇਰੀ, ਮੈਂ ਇੱਥੇ ਗਲਤ ਵੀ ਹੋ ਸਕਦਾ ਕਿ ਉਹ ਪਹਿਲਾਂ ਖੱਬੇ ਪੱਖੀ ਸਿਆਸਤ ਦੇ ਨਾਲ ਜੁੜੇ ਰਹੇ ਆ, ਉਸ ਤੋਂ ਬਾਅਦ ਉਹਨਾਂ ਨੇ ਮੂਵ ਕੀਤਾ, ਲੰਬਾ ਸਮਾਂ ਅਕਾਲੀ ਦਲ ਚ ਰਹੇ। ਇਹ ਉਹ ਲੋਕ ਨੇ ਜਿਹੜੇ ਹਮੇਸ਼ਾ ਭਾਰਤੀ ਜਨਤਾ ਪਾਰਟੀ, ਜਿਹਨੇ ਸਾਢੇ ਸੱਤ ਸੌ ਦੇ ਕਰੀਬ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਲਾਸ਼ਾਂ ਦਿੱਲੀ ਦੇ ਬਾਰਡਰਾਂ ਤੋਂ ਭੇਜੀਆਂ ਨੇ, ਉਸ ਪਾਰਟੀ ਦੇ ਸਮਰਥਨ ਲਈ ਤਰਲੇ ਕੱਢਦੇ ਰਹੇ, ਆਪਣੀ ਨੂੰਹ ਨੂੰ ਉਸ ਪਾਰਟੀ ਦੇ ਟਿਕਟ ਤੋਂ ਜਿਹੜਾ ਚੋਣ ਵੀ ਲੜਾ ਚੁੱਕੇ ਨੇ। ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਰਦਾਰ ਮਸ਼ਕੂਕ ਨੇ। ਸੁਖਬੀਰ ਸਿੰਘ ਬਾਦਲ ਦੀ ਇਹ ਗੱਲ ਨੂੰ ਕਿਤੇ ਨਾ ਕਿਤੇ ਘੋਖਣ ਦੀ ਲੋੜ ਹੈ। ਕੋਸ਼ਿਸ਼ ਕਰਾਂਗੇ ਕਿ ਇਹਦੇ ਪੱਕੇ ਐਵੀਡੈਂਸ ਤੁਹਾਡੇ ਤੱਕ ਲਿਆ ਕੇ ਰੱਖੇ ਜਾਣ। ਮੈਂ ਲੱਗਿਆ ਹੋਇਆ ਕੱਲ੍ਹ ਦਾ ਕਿ ਕਿਸੇ ਤਰੀਕੇ ਕੋਈ ਤੋਂ ਬਾਂਹ ਫੜੀ ਜਾ ਸਕੇ। ਫਿਲਹਾਲ ਉਂਗਲੀ ਤੱਕ ਤਾਂ ਪਹੁੰਚ ਗਏ ਹਾਂ, ਹੌਲੀ ਹੌਲੀ ਬਾਂਹ ਵੀ ਫੜ ਕੇ ਤੁਹਾਨੂੰ ਸਾਰੀ ਕਹਾਣੀ ਕੱਚਾ ਚਿੱਠਾ ਖੋਲ੍ਹ ਕੇ ਦੱਸਾਂਗੇ। ਸੁਖਬੀਰ ਸਿੰਘ ਬਾਦਲ ਨੇ ਬਹੁਤ ਗਲਤੀਆਂ ਕੀਤੀਆਂ ਨੇ। ਸੁਖਬੀਰ ਸਿੰਘ ਬਾਦਲ ਨੂੰ ਇਸ ਸਮੇਂ ਨੈਤਿਕ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਹਿਣ ਦੀ ਜਿਹੜਾ ਆ ਉਹ ਨਹੀਂ ਰਹਿਣਾ ਚਾਹੀਦਾ। ਉਹਨਾਂ ਨੂੰ ਲੱਗ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਪਰਾਂ ਹੋ ਜਾਣਾ ਚਾਹੀਦਾ ਸੀਗਾ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਦੇ ਸਮੇਂ, ਹਾਰ ਤੋਂ ਬਾਅਦ, ਤੇ ਕਿਸੇ ਹੋਰ ਨੂੰ ਪ੍ਰਧਾਨ ਬਣਾ ਦਿੱਤਾ। ਤੁਹਾਨੂੰ ਪਤਾ ਹੈ ਕਿ ਇਹ ਸਾਰੇ ਵਿਰੋਧ ਕਰਨ ਵਾਲਿਆਂ ਦੇ ਵਿੱਚੋਂ ਮਨਪ੍ਰੀਤ ਸਿੰਘ ਇਆਲੀ ਸੀ। ਮਨਪ੍ਰੀਤ ਸਿੰਘ ਇਆਲੀ ਇਹਨਾਂ ਆਗੂਆਂ ਚੋਂ ਇੱਕ ਵਾਹਿਦ ਆਗੂ ਉਹ ਹੈ ਜਿਹੜਾ ਆਗੂ ਬੀਜੇਪੀ ਦਾ ਸਮਰਥਨ ਨਹੀਂ ਕਰਦਾ ਤੇ ਉਹ ਚਾਹੁੰਦਾ ਹੈ ਕਿ ਬੀਜੇਪੀ ਦੇ ਨਾਲ ਨਾ ਜਾਇਆ ਜਾਵੇ। ਉਹ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਸੀ। ਤਾਂ ਤੁਸੀਂ ਇੱਥੋਂ ਸਮਝ ਸਕਦੇ ਹੋ ਕਿ ਸਥਿਤੀਆਂ ਕਿੱਥੇ ਘੁੰਮ ਰਹੀਆਂ ਨੇ, ਕੀ ਹੋ ਰਿਹਾ ਹੈ। ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਪੰਜਾਬ ਦੇ ਭਲੇ ਲਈ ਹੈ। ਉਸ ਅਕਾਲੀ ਦਲ ਨੂੰ ਨਹੀਂ ਜਿਹੜਾ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਹਾ ਆ, ਉਹ ਅਕਾਲੀ ਦਲ ਜਿਹੜਾ ਉੱਨੀ ਸੌ ਚੁਰਾਸੀ ਬਾਨਵੇਂ ਤੱਕ ਦਾ ਅਕਾਲੀ ਦਲ ਰਿਹਾ ਹੈ, ਉੱਨੀ ਸੌ ਛਿਆਨਵੇਂ ਤੱਕ ਦਾ ਅਕਾਲੀ ਦਲ ਰਿਹਾ ਹੈ, ਜਿਹੜਾ ਅਕਾਲੀ ਦਲ ਲੋਕਾਂ ਦੇ ਲਈ ਅਕਾਲੀ ਜਥੇਦਾਰਾਂ ਦੀਆਂ ਲੋਕ ਸਹੁੰ ਖਾ ਜਾਂਦੇ ਸੀ ਕਿ ਵੀ ਇਹ ਅਕਾਲੀ ਜਥੇਦਾਰ ਕਿਸੇ ਦਾ ਮਾੜਾ ਨਹੀਂ ਕਰਦਾ, ਇਹ ਹੱਕ ਤੇ ਸੱਚ ਦੀ ਲੜਾਈ ਲੜਦਾ ਹੈ। ਉਹ ਉਹ ਅਕਾਲੀ ਦਲ ਜੇ ਪੰਜਾਬ ਦੇ ਵਿੱਚ ਮੁੜ ਸੁਰਜੀਤ ਹੁੰਦਾ ਤਾਂ ਪੰਜਾਬ ਦੀ ਬਿਹਤਰੀ ਹੋ ਸਕਦੀ ਹੈ।